Prabh Aasra ਸੰਸਥਾ ਕੁਰਾਲੀ ਵਿਖੇ ਤੀਜੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਅਤੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਤਾ ਗੱਦੀ ਸ਼ਤਾਬਦੀ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਦੇ ਦੌਰਾਨ ਜਿੱਥੇ ਸੰਸਥਾ ਦੇ ਬੱਚਿਆਂ ਅਤੇ ਭਾਈ ਪਰਮਜੀਤ ਸਿੰਘ ਦੇ ਵੱਲੋਂ ਆਸਾ ਦੀ ਵਾਰ ਅਤੇ ਕੀਰਤਨ ਸਰਵਣ ਕੀਤਾ ਗਿਆ, ਉੱਥੇ ਹੀ ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ ਵੀ ਗੁਰਮਤਿ ਵਿਚਾਰਾਂ ਵੀ ਕੀਤੀਆਂ ਗਈਆਂ। ਕੁਰਾਲੀ ਨੇੜੇ ਪਿੰਡ ਪਡਿਆਲਾ ਵਿਖੇ ਸਥਿਤ Prabh Aasra ਸੰਸਥਾ ਦੇ ਸਰਬ ਸਾਂਝੇ ਪਰਿਵਾਰ ਦੇ ਵੱਲੋਂ ਤੀਜੇ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਅਤੇ ਚੌਥੇ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਤਾ ਗੱਦੀ ਸ਼ਤਾਬਦੀ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੰਸਥਾ ਦੇ ਬੱਚਿਆਂ, ਇਸ ਤੋਂ ਇਲਾਵਾ ਭਾਈ ਪਰਮਜੀਤ ਸਿੰਘ ਦੇ ਵੱਲੋਂ ਆਸਾ ਦੀ ਵਾਰ ਅਤੇ ਕੀਰਤਨ ਸਰਵਣ ਕੀਤਾ ਗਿਆ ਅਤੇ ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ ਗੁਰਮਤਿ ਵਿਚਾਰਾਂ ਕੀਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ Prabh Aasra ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਨੇ ਆਖਿਆ ਕਿ ਸਾਨੂੰ ਗੁਰੂ ਸਾਹਿਬਾਨ ਦੇ ਦਰਸਾਏ ਮਾਰਗ ਤੇ ਚੱਲ ਕੇ ਜੀਵਨ ਬਤੀਤ ਕਰਨਾ ਚਾਹੀਦਾ। ਉਹਨਾਂ ਆਖਿਆ ਕਿ ਜਿਸ ਤਰ੍ਹਾਂ ਚੰਦ ਸੂਰਜ ਹਵਾ ਪਾਣੀ ਬਿਨਾਂ ਕਿਸੇ ਪੱਖਪਾਤ ਦੇ ਸੇਵਾ ਕਰਦੇ ਨੇ, ਉਸੇ ਤਰ੍ਹਾਂ ਮਨੁੱਖ ਨੂੰ ਵੀ ਲੋੜਵੰਦ ਬੇਸਹਾਰਿਆਂ ਦੀ ਸੇਵਾ ਕਰਨੀ ਚਾਹੀਦੀ ਹੈ।
ਅੱਜ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਸੰਬੰਧੀ ਤੇ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਦੇ ਸੰਬੰਧ ਦੇ ਵਿੱਚ ਜਿਵੇਂ ਸੰਸਾਰ ਭਰ ਦੇ ਵਿੱਚ ਬਹੁਤ ਹੀ ਪ੍ਰੇਮ ਤੇ ਉਤਸ਼ਾਹ ਦੇ ਨਾਲ ਇਹ ਗੁਰੂ ਦੇ ਪੁਰਬ ਮਨਾਏ ਜਾਂਦੇ ਆ, ਤੇ ਇੱਥੇ Prabh Aasra ਸੰਸਥਾ ਦੇ ਵਿੱਚ ਬੱਚਿਆਂ ਵੱਲੋਂ ਤੇ ਜਿੰਨੇ ਵੀ ਜਿਹੜੀ ਟੀਮ ਸਾਰੀ ਜੁੜੀ ਹੈ ਸਮਾਜ ਦਾ ਦਰਦ ਰੱਖਣ ਵਾਲੇ ਸੱਜਣਾਂ ਵੱਲੋਂ ਅੱਜ ਇੱਥੇ ਇਹ ਬੜੀ ਖੁੱਲ੍ਹ ਕੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਗੁਰੂ ਸਾਹਿਬ ਦੇ ਜੀਵਨ ਤੋਂ ਸੇਧ ਲਈਏ, ਜੋ ਬਾਣੀ ਹੈ ਉਸ ਦੀ ਰੋਸ਼ਨੀ ਦੇ ਵਿੱਚ ਸਮਾਜ ਪ੍ਰਤੀ ਗੁਰੂ ਸਾਹਿਬਾਨਾਂ ਨੇ ਜਿਹੜੇ ਇਤਿਹਾਸ ਸਿਰਜ ਕੇ ਕਿਵੇਂ ਸਾਨੂੰ ਰੂਹਾਨੀ ਸਿਧਾਂਤ ਦ੍ਰਿੜ ਕਰਵਾਏ ਹੈ, ਵੀ ਉਹਨਾਂ ਦੀ ਵਿਚਾਰ ਕਰਕੇ ਅੱਜ ਵੀ ਅਸੀਂ ਆਪਣੇ ਸਮਾਜ ਪ੍ਰਤੀ ਫਰਜ਼ਾਂ ਨੂੰ ਪਹਿਚਾਣੀਏ, ਜਿਵੇਂ ਉਹਨਾਂ ਨੇ ਮਤਲਬ ਜਿਵੇਂ ਸਾਡੇ ਕਹਿ ਲਓ ਪਰਿਵਾਰਾਂ ਦੇ ਕੰਮ ਹੁੰਦੇ ਆ, ਐਦਾਂ ਹੀ ਉਹਨਾਂ ਨੇ ਸਮਾਜ ਦੇ ਕੰਮ ਕੀਤੇ, ਸਮੱਸਿਆਵਾਂ ਦੇ ਹੱਲ ਕੀਤੇ। ਉਹਨਾਂ ਦੇ ਵਿੱਚ ਬਰਾਬਰਤਾ ਦੀ ਗੱਲ ਜਿਹੜੀ ਸੀ, ਕਿਸ ਤਰ੍ਹਾਂ ਭਾਵੇਂ ਉਹ ਲੰਗਰ ਦੀ ਪ੍ਰਥਾ ਨੂੰ ਹੋਰ ਅੱਗੇ ਕਹਿ ਲਓ ਉਹਦਾ ਪ੍ਰਚਾਰ ਕਰਕੇ, ਉਹਨਾਂ ਨੂੰ ਐਸਟੈਬਲਿਸ਼ ਕਰਕੇ, ਪਾਣੀ ਦੀਆਂ ਸਮੱਸਿਆਵਾਂ ਸੀ ਤੇ ਨਾਲੇ ਪਾਣੀ ਜਿਹੜਾ ਸੀ ਬੌਲੀਆਂ ਬਣਾ ਕੇ ਕਿੱਦਾਂ ਸਾਰਿਆਂ ਲਈ ਇੱਕੋ ਜਿਹੇ ਵੀ ਜਿਵੇਂ ਉਹ ਦੁਨੀਆ ਦੇ ਮਾਲਕ ਨੇ ਦੁਨੀਆ ਬਣਾਈ ਹੈ, ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨੌ, ਪਰਮਾਤਮਾ ਨੇ ਇਹ ਕੁਦਰਤ ਦੇ ਵਿੱਚ ਦੂਈ ਕੁਦਰਤ ਸਾਜੀ ਕਰ ਆਸਣ ਡਿਠੋ ਜਾ ਸਾਚੇ ਤੇ ਪਵਣਾ ਪਿਆ ਪਵਣੇ ਤੇ ਜਲ ਹੋਏ ਜਲ ਤੇ ਪਵਨ ਸਾਜਿਆ ਘਟ ਘਟ ਜੋ ਸਮੋ। ਜਿਵੇਂ ਜਲ ਦੀ, ਹਵਾ ਦੀ, ਧਰਤੀ ਦੀ, ਸੂਰਜ ਦੀ, ਸਭ ਦੀ ਸੋਚ ਸਭ ਦੇ ਪ੍ਰਤੀ ਇੱਕੋ ਜਿਹੀ ਹੈ, ਬਿਹੇਵੀਅਰ ਇੱਕੋ ਜਿਹਾ, ਵੀ ਸਾਨੂੰ ਸਭ ਦੇ ਪ੍ਰਤੀ ਬਿਹੇਵੀਅਰ ਇੱਕੋ ਜਿਹਾ ਰੱਖ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਅਸੀਂ ਫੀਲ ਵੀ ਇੱਦਾਂ ਹੀ ਕਰੀਏ ਵੀ ਸਾਡਾ ਸਭ ਦਾ ਮੂਲ ਇੱਕ ਹੈ, ਸਭ ਦੇ ਪਿੱਛੇ ਨੂਰ ਇੱਕ ਹੈ, ਤੇ ਅਸੀਂ ਉਸੇ ਤਰੀਕੇ ਨਾਲ ਸੋਚੀਏ ਤੇ ਉਸੇ ਤਰੀਕੇ ਨਾਲ ਬੋਲ ਕੇ ਤੇ ਉਸੇ ਤਰੀਕੇ ਨਾਲ ਕਰਮ ਕਰੀਏ, ਸਾਡਾ ਜੀਵਨ ਵੀ ਸੁਖੀ ਹੋ ਸਕਦਾ, ਸਾਡਾ ਸਮਾਜ ਵੀ ਖੁਸ਼ਹਾਲ ਹੋ ਸਕਦਾ ਹੈ। ਵੀ ਅਸੀਂ ਇਹ ਜਿੰਨੇ ਵੀ ਗੁਰਪੁਰਬ ਆਉਂਦੇ ਹੈ, ਜਿੰਨੇ ਵੀ ਧਾਰਮਿਕ ਦਿਹਾੜੇ ਆਉਂਦੇ ਹੈ, ਜਿੰਨੇ ਵੀ ਸੱਚ ਦੇ ਆਸ਼ਿਕ, ਰੱਬ ਦੇ ਆਸ਼ਿਕ ਜਾਂ ਦੇਸ਼ ਭਗਤ ਜਿੰਨੇ ਵੀ ਹੈ, ਜਦੋਂ ਵੀ ਆਪਣੇ ਇਹਨਾਂ ਦੇ ਦਿਹਾੜੇ ਮਨਾਉਂਦੇ ਹੈ ਤੇ ਇਹਨਾਂ ਦੀ ਸੋਚ ਨੂੰ ਸਮਝ ਕੇ ਆਪਣੇ ਮਨ ਨੂੰ ਇਹਨਾਂ ਦੇ ਨਾਲ ਮਨਾਉਣ ਦੇ ਲਈ ਅੱਜ ਪ੍ਰਣ ਕਰਨਾ ਚਾਹੀਦਾ ਹੈਗਾ ਇਹਨਾਂ ਦਾ। ਉਹੀ ਕੋਸ਼ਿਸ਼ ਅੱਜ ਅਸੀਂ ਕੀਤੀ ਹੈ ਵੀ ਰਲ ਮਿਲ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਇਲਾਕਿਆਂ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਤੇ ਪੰਜਾਬ ਦੀ ਧਰਤੀ ਤੇ, ਹੋਰ ਦੇਸ਼ ਦੇ ਸਮਾਜ ਦੇ ਵਿੱਚ ਜਿੱਥੇ ਵੀ ਲੋੜ ਹੋਵੇ, ਵੀ ਆਪਾਂ ਜਿਵੇਂ ਗੁਰੂ ਸਾਹਿਬਾਨਾਂ ਨੇ ਇਹ ਫਰਜ਼ ਨਿਭਾਏ ਹੈਗੇ ਆ, ਸਾਨੂੰ ਸਾਡੀਆਂ ਡਿਊਟੀਆਂ ਸਮਝਾਈਆਂ ਹੈਗੀਆਂ ਵੀ ਮਨ ਬਚ ਕਰਮ ਦੁਆਰਾ ਇਹ ਕਿਵੇਂ ਸਿਧਾਂਤ ਕਮਾਉਣੇ ਆ ਜਿਹਦੇ ਨਾਲ ਜੀਵਨ ਤੇ ਸਮਾਜ ਖੁਸ਼ਹਾਲ ਬਣ ਸਕਦਾ। ਉਹੀ ਕੋਸ਼ਿਸ਼ ਅੱਜ Prabh Aasra ਸੰਸਥਾ ਕੁਰਾਲੀ ਦੇ ਵਿੱਚ ਕੀਤੀ ਗਈ ਹੈ। ਤੁਹਾਨੂੰ ਸਾਰਿਆਂ ਨੂੰ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ ਬੈਠਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਪਰਮਾਤਮਾ ਸਾਰਿਆਂ ਨੂੰ ਸ਼ਕਤੀ ਬਖਸ਼ੇ, ਤੰਦਰੁਸਤੀ ਬਖਸ਼ੇ, ਤਾਂ ਕਿ ਆਪਾਂ ਇਹਨਾਂ ਸਿਧਾਂਤਾਂ ਨੂੰ ਅਮਲਾਂ 'ਚ ਲਿਆ ਕੇ ਆਪਣੇ ਜੀਵਨ ਤੇ ਸਮਾਜ ਦੀ ਖੁਸ਼ਹਾਲੀ ਦੇ ਵਿੱਚ ਬਣਦਾ ਵੱਡਾ ਯੋਗਦਾਨ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਇਸ ਮੌਕੇ ਇਲਾਕੇ ਤੋਂ ਇਲਾਵਾ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪੁੱਜੀਆਂ ਹੋਈਆਂ ਸਨ। ਕੁਰਾਲੀ ਤੋਂ ਸਾਹਿਲ ਕੁਮਾਰ ਦੀ ਰਿਪੋਰਟ, Hamdard TV।